ਤੁਸੀਂ ਦੇਖ ਰਹੇ ਹੋ Rojhna majha ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕਿਆ ਪੱਟੀ ਦੇ ਵਿੱਚ, ਜਿੱਥੇ ਅੱਜ ਇੱਕ ਕਣਕ ਦੀ ਵਾਢੀ ਹੋ ਰਹੀ ਹੈ। ਤੁਸੀਂ ਕਹਿੰਦੇ ਹੋ, ਸੋਚਦੇ ਹੋਵੋਗੇ ਕਿ ਕਣਕ ਦੀ ਵਾਢੀ ਤੇ ਅੱਜ ਅੱਜ ਕੱਲ੍ਹ ਚੱਲਦੀ ਪਈ ਹੈ, ਲੇਕਿਨ ਜੇ ਗੱਲ ਕਰੀਏ ਇਹ ਕਣਕ ਕੋਈ ਆਮ ਕਣਕ ਨਹੀਂ ਹੈ, ਖਾਸ ਕਣਕ ਹੈ, ਜਿਸ ਦੇ ਦਾਣੇ ਜਿਹੜੇ ਕਾਲੇ ਰੰਗ ਦੇ ਦਾਣੇ ਨੇ ਤੇ ਬਹੁਤ ਹੀ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਲੱਗਦੀਆਂ, ਉਹਦੇ ਵਾਸਤੇ ਜਿਹੜੀ ਲਾਭਦਾਇਕ ਜਿਹੜੀ ਇਹ ਕਣਕ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਜੁੜੇ ਨੇ ਗੁਰਦੇਵ ਸਿੰਘ ਜੀ ਲੁਹਾਰੀਆ, ਜਿਨ੍ਹਾਂ ਨੇ ਜਿਨ੍ਹਾਂ ਵੱਲੋਂ ਜਿਹੜੀ ਇਹ ਕਿੱਲੇ ਤੋਂ ਡੇਢ ਕਿੱਲਾ ਜਿਹੜਾ ਕਣਕ ਦਾ ਜਿਹੜਾ ਬੀਜਿਆ ਗਿਆ। ਗੱਲਬਾਤ ਕਰਾਂਗੇ। ਹਾਂਜੀ, ਪਹਿਲੋਂ ਤਾਂ ਸਵਾਗਤ ਕਰ ਲੈਂਦੇ ਹਾਂ ਤੁਹਾਡਾ ਜੀ।
ਤੁਹਾਡਾ ਜੀ ਬਹੁਤ ਬਹੁਤ ਸਵਾਗਤ ਜੀ, ਤੁਸੀਂ ਇੱਥੇ ਪਹੁੰਚੇ ਜੀ।
ਜੀ ਜੀ ਗੱਲ ਕਰੀਏ ਕਿ ਆਪਾਂ ਆਮ ਹੀ ਕਣਕ ਦੇਖਦੇ ਹੁੰਦੇ ਹਾਂ ਵੀ ਕਣਕ ਜਿਹੜੀ ਖੇਤਾਂ ਦੇ ਵਿੱਚ ਜਿਹੜੀ ਆਮ ਹੀ ਮਿਲਦੀ ਹੈ, ਤੇ ਇਹ ਕਾਲੀ ਕਣਕ ਕਿੱਥੋਂ ਲੈ ਕੇ ਆਏ ਤੁਸੀਂ?
ਇਹ ਜੀ ਮੋਹਾਲੀ ਤੋਂ ਮੇਰੇ ਦੋਸਤ ਸੀ ਕੁੰਵਰਦੀਪ ਸਿੰਘ ਰਾਜਾ ਜੀ, ਉਹਨਾਂ ਦਾ ਨਾ ਉੱਥੇ ਸਾਈਲੇਜ ਦਾ ਪਲਾਟ ਆ। ਅੱਜ ਤੋਂ ਕੋਈ ਪੰਦਰਾਂ ਵੀਹ ਸਾਲ ਪਹਿਲਾਂ ਉਹਨਾਂ ਨੇ ਨਾ ਸਾਈਲੇਜ ਦਾ ਪਲਾਟ ਲਾਇਆ ਤੇ ਮੇਰੇ ਕਲਾਸਮੇਟ ਅਸੀਂ ਉਹਨਾਂ ਕੋਲ, ਮੈਂ ਤੇ ਵੀਰ ਜੀ ਗੁਰਵੇਲ ਸਿੰਘ ਜੀ ਹੀ ਗਏ ਉਹਨਾਂ ਦੇ ਕੋਲ, ਤੇ ਉੱਥੇ ਸਾਨੂੰ ਉਹਨਾਂ ਨੇ ਇਸ ਚੀਜ਼ ਬਾਰੇ ਦੱਸਿਆ। ਉੱਥੋਂ ਸਾਨੂੰ ਇੱਕ ਸਿੱਟਾ ਮਿਲਿਆ ਬੀਜ ਦਾ, ਉਹਦੇ ਵਿੱਚ ਪੰਦਰਾਂ ਦਾਣੇ ਨਿਕਲੇ। ਤੇ ਉਹਨਾਂ ਪੰਦਰਾਂ ਦਾਣਿਆਂ ਨੂੰ ਮੈਂ ਥੋੜ੍ਹਾ ਜਿਹੀ ਜਗ੍ਹਾ ਦੇ ਵਿੱਚ ਬੀਜਿਆ। ਉਸ ਤੋਂ ਬਾਅਦ ਉਹ ਪੰਦਰਾਂ ਦਾਣਿਆਂ ਤੋਂ ਸਵਾ ਕੁ ਕਿੱਲੋ ਕਣਕ ਜਿਹੜੀ ਹੈਗੀ ਆ ਉਹ ਤਿਆਰ ਹੋਈ ਸਾਡੀ। ਫਿਰ ਅਗਲੇ ਸਾਲ ਜਿਹੜਾ ਹੈਗਾ ਅਸੀਂ ਉਹ ਪੰਜ ਮਰਲੇ ਜਗ੍ਹਾ ਬੀਜੀ ਤੇ ਉਹਨਾਂ ਪੰਜ ਮਰਲਿਆਂ ਦੇ ਵਿੱਚੋਂ ਸਾਡੀ ਜਿਹੜੀ ਹੈਗੀ ਆ ਅੱਸੀ ਕਿੱਲੋ ਕਣਕ ਨਿਕਲੀ।
ਬਿਲਕੁਲ, ਜੇ ਗੱਲ ਕਰੀਏ ਇਸ ਕਣਕ ਦੇ ਕੀ ਕੀ ਫਾਇਦੇ ਨੇ, ਕੀ ਕੀ ਲਾਭ ਨੇ, ਜਿਹੜੇ ਤੁਸੀਂ ਗੱਲ ਕਰ ਰਹੇ ਸੀ ਕਿ ਕਈਆਂ ਬਿਮਾਰੀਆਂ ਤੇ ਜਿਹੜੀ ਇਹ ਕੰਮ ਕਰਦੀ ਹੈ ਕਣਕ।
ਇਹ ਜਿਹੜੀ ਹੈਗੀ ਆ ਸਰ, ਇਹ ਗਲੂਟਨ ਫ੍ਰੀ ਕਣਕ, ਗਲੂਟਨ ਫ੍ਰੀ ਜਿਹੜੇ ਹੁਣ ਡਾਇਬਟੀਜ਼ ਪੇਸ਼ੈਂਟ ਆ ਉਹਨਾਂ ਨੂੰ ਇਹ ਜਿਹੜੀ ਹੈਗੀ ਆਮ ਜਿਹੜੀ ਵੀਟ ਆਪਾਂ ਪ੍ਰੋਪਰ ਜਿਹੜੀ ਪਹਿਲਾਂ ਆਮ ਖਾਣੇ ਦੇ ਵਿੱਚ ਚੱਲਦੀ ਆ, ਉਹ ਜਿਹੜੀ ਹੈਗੀ ਆ ਇੱਕ ਸ਼ਰਾਪ ਆ ਤੇ ਇਹ ਇਹ ਵਰਦਾਨ ਹੈ।
ਬਿਲਕੁਲ।
ਹਾਂਜੀ, ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਗਾਂਹ ਗਾਂਹ ਅੱਗੇ ਇਸ ਦੀ ਜਾਣਕਾਰੀ ਲੋਕਾਂ ਨੂੰ ਮਿਲੂਗੀ, ਲੋਕ ਇਹਦੇ ਵੱਲ ਨੂੰ ਆਉਣਗੇ। ਤੇ ਅਸੀਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵਾਂ ਕਿ ਇਹ ਜਿਹੜੀ ਹੈਗੀ ਹੈ ਕਣਕ, ਬੇਸਿਕਲੀ ਇਹ ਭਾਰਤ ਦੀ ਕਣਕ ਸੀ। ਸਤਾਰ੍ਹਵੀਂ ਸਦੀ ਦੇ ਵਿੱਚ ਜਦੋਂ ਆਪਣੇ ਇੱਧਰ ਸਤਾਰ੍ਹਵੀਂ ਅਠਾਰ੍ਹਵੀਂ ਸਦੀ ਦੇ ਵਿੱਚ ਜਦੋਂ ਆਪਣੇ ਬ੍ਰਿਟਿਸ਼ ਦਾ ਜਿਹੜੇ ਇੱਥੇ ਹੋ ਗਿਆ ਰਾਜ ਹੋ ਗਿਆ ਸੀ, ਉਹਨਾਂ ਨੇ ਮੱਧ ਪ੍ਰਦੇਸ਼ ਦੇ ਵਿੱਚੋਂ ਆਦੀਵਾਸੀਆਂ ਦੀ ਉੱਥੇ ਜਿਹੜੀ ਹੈਗੀ ਸੀ ਕਣਕ ਸੀ, ਥੋੜ੍ਹੇ ਬਹੁਤੇ ਅੱਜ ਵੀ ਬੀਜਦੇ ਆ, ਉਹ ਉੱਧਰ ਯੂਰਪ ਦੇ ਵਿੱਚ ਇਹਨੂੰ ਲੈ ਗਏ, ਸੋਰੀ, ਤੇ ਉਹ ਯੂਰਪ ਦੇ ਵਿੱਚੋਂ ਛੇ ਸਾਲ ਪੰਜ ਛੇ ਸਾਲ ਪਹਿਲਾਂ ਇੱਧਰਲੇ ਵਿੱਚ ਇੰਡੀਆ ਦੇ ਵਿੱਚ ਆਈ ਆ। ਫਿਰ ਜਿਸ ਤਰ੍ਹਾਂ ਜਿਸ ਤਰ੍ਹਾਂ ਹੌਲੀ ਹੌਲੀ ਪਤਾ ਲੱਗਣ ਲੱਗ ਪਿਆ ਸਾਰਿਆਂ ਨੂੰ, ਫਿਰ ਇਹਦੇ ਵਿੱਚ ਸਾਰੇ ਜਾਣੇ ਇਹਨੂੰ ਬੀਜਣ ਲੱਗ ਪਏ ਆ। ਯੂਰਪ ਯੂਰਪ ਦੇ ਵਿੱਚ ਤੇ ਕਾਫੀ ਮਾਤਰਾ ਦੇ ਵਿੱਚ ਬੀਜਦੇ ਆ। ਤੁਸੀਂ ਦੇਖਿਆ ਹੋਏਗਾ ਕਿ ਆਪਣੇ ਬਰਾਊਨ ਬ੍ਰੈਡ ਕਰਕੇ ਆਪਾਂ ਖਰੀਦਦੇ ਆ ਨਾ, ਪਰ ਉਹ ਬਰਾਊਨ ਬ੍ਰੈਡ ਖਰੀਦਦੇ, ਪਰ ਉਹ ਆਪਣੀ ਇੰਡੀਆ ਵਾਲੀ ਜਿਹੜੀ ਉਹ ਪ੍ਰੋਪਰ ਬਰਾਊਨ ਬ੍ਰੈਡ ਨਹੀਂ ਹੈਗੀ, ਉਹਨੂੰ ਆਟੇ ਨੂੰ ਜ਼ਿਆਦਾ ਸੜ ਕੇ ਬਰਾਊਨ ਕਰ ਦਿੱਤਾ ਜਾਂਦਾ।
ਜੀ ਜੀ ਬਿਲਕੁਲ ਬਿਲਕੁਲ।
ਅਸਲੀ ਬਰਾਊਨ ਬ੍ਰੈਡ ਇਸ ਦੀ ਆ, ਬਲੈਕ ਐਂਡ ਬਰਾਊਨ ਬ੍ਰੈਡ ਜਿਹੜੀ ਯੂਰਪ ਦੇ ਵਿੱਚ ਮਿਲਦੀ ਆ ਤਾਂ ਕਾਫੀ ਕੋਸਟਲੀ ਹੁੰਦੀ ਆ।
ਜੀ,
ਇਹ ਜਿਹੜਾ ਹੈਗਾ ਵਾ ਇਹਦਾ ਬੀ ਵੀ ਜਿਹੜਾ ਹੈਗਾ ਵਾ ਆਮ ਜਿਹੜਾ ਬੀ ਦੇ ਨਾਲੋਂ ਫਰਕ ਆ। ਦੂਜਾ ਬੀ ਤੁਹਾਨੂੰ ਥੋੜ੍ਹਾ ਗੋਲ ਦਾਣਾ ਮਿਲੂਗਾ, ਇਹ ਦਾਣਾ ਤੁਹਾਨੂੰ ਚੌਲਾਂ ਦੇ ਟਾਈਪ ਲੰਮਾ ਦਾਣਾ ਮਿਲੂਗਾ।
ਬਿਲਕੁਲ। ਜੇ ਗੱਲ ਕਰੀਏ ਆਪਾਂ ਕਿ ਜਿਹਨੇ ਇੱਕ ਏਕੜ ਦੇ ਵਿੱਚ ਜਿਹੜੀ ਕਿੰਨੀ ਜਿਹੜਾ ਬੀਜ ਬੀਜਣਾ ਪੈਂਦਾ?
ਇਹ ਏਕੜ ਦੇ ਵਿੱਚ ਜਿਹੜੀ ਦੂਜੀ ਕਣਕ ਨਾਰਮਲ ਕਣਕ ਆਪਾਂ ਉਹ ਹੈਗੀ ਆ ਪੈਂਤੀ ਤੋਂ ਚਾਲੀ ਕਿੱਲੋ ਜਿਹੜੀ ਹੈਗੀ ਬੀਜਦੇ ਆ, ਤੇ ਇਹ ਜਿਹੜਾ ਹੈਗਾ ਬਾਰਾਂ ਤੋਂ ਪੰਦਰਾਂ ਕਿੱਲੋ ਪਰ ਏਕੜ ਦੇ ਵਿੱਚ ਇਹਦਾ ਬੀਜ ਜਿਹੜਾ ਬੀਜਿਆ ਜਾਂਦਾ ਆ। ਐਤਕੀ ਕੀ ਹੋਇਆ ਕਿ ਸਾਡਾ ਥੋੜ੍ਹਾ ਜਿਹਾ ਅਸੀਂ ਵੱਧ ਪਾ ਬੈਠੇ ਅਤੇ ਸਾਨੂੰ ਫਿਰ ਇਹਦੇ ਵਿੱਚੋਂ ਥੋੜ੍ਹਾ ਜਿਹਾ ਛਟਾਈ ਕਰਨੀ ਪਈ। ਇੱਕ ਫਿਰ ਕੁਦਰਤ ਦੀ ਮਾਰ ਪੈ ਗਈ, ਤੁਸੀਂ ਦੇਖਿਆ ਹੀ ਆ ਕਿੰਨੇ ਨਾ ਸਿੱਟੇ ਉਹਨੇ ਗੜਿਆਂ ਦੇ ਨਾਲ ਹੋ ਗਏ ਆ। ਚਲੋ ਕੁਦਰਤ ਨੇ ਆ ਵੀ ਆਪਣਾ ਬੈਲੈਂਸ ਕਰਨਾ ਹੁੰਦਾ ਆ, ਥੱਲੇ ਦਾਣੇ ਜਿਹੜੇ ਡਿੱਗਣਗੇ ਉਹ ਕੋਈ ਕੀੜੇ ਮਕੌੜੇ ਵਿੱਚ ਉਹ ਵੀ ਖਾਣਗੇ। ਅਤੇ ਇਹ ਜਿਹੜੀ ਕਣਕ ਹੈਗੀ ਆ ਜੀ, ਇਹ ਸ਼ੂਗਰ ਫਰੀ ਕਣਕ ਆ। ਮੈਂ ਗੈਸਟਰੋ ਦਾ ਪੇਸ਼ੈਂਟ ਸੀ ਅਤੇ ਜਿਹੜੀ ਪਿਛਲੀ ਵਾਰ ਅਸੀਂ ਅੱਸੀ ਕਿੱਲੋ ਜਿਹੜੀ ਹੋਈ ਅਸੀਂ ਸਾਡੀ, ਉਹਦੇ ਵਿੱਚੋਂ ਅਸੀਂ ਲਗਭਗ ਸੱਠ ਕਿੱਲੋ ਕਣਕ ਜਿਹੜੀ ਉਹਦਾ ਅਸੀਂ ਆਟਾ ਪਸਾਇਆ ਅਤੇ ਉਹ ਜਦੋਂ ਦੀ ਅਸੀਂ ਉਹ ਆਟਾ ਖਾਣ ਲੱਗੇ, ਮੈਂ ਅਤੇ ਮੇਰੇ ਪਾਪਾ ਅਤੇ ਮੇਰੇ ਤਾਈ ਜੀ, ਅਸੀਂ ਸਾਰੇ ਸ਼ੂਗਰ ਦੇ ਪੇਸ਼ੈਂਟ ਸੀ। ਅਸੀਂ ਸਾਡੀ ਜਿਹੜੀ ਹੈਗੀ ਆ ਦਵਾਈ ਛੁੱਟ ਗਈ ਕਿ ਐਡੀ ਇਹ ਲਾਹੇਵੰਦ ਆ। ਅਤੇ ਇਸ ਕਣਕ ਨੂੰ ਲਾਉਣ ਵਾਸਤੇ ਕੋਈ ਪੈਸਟੀਸਾਈਡ ਨਹੀਂ ਯੂਜ਼ ਕੀਤਾ ਅਸੀਂ। ਸਾਡੇ ਲਾਗੇ ਆ ਨਾਲ ਦੀ ਨਾਲ ਇੱਥੇ ਹੈਗੀ ਆ ਪੰਦਰਾਂ ਵੀਹ ਏਕੜ ਨਾਲ ਨਾਲ ਜ਼ਮੀਨ ਆ ਇਹਦੇ ਆਲੇ ਆਲੇ ਦੁਆਲੇ ਦੀ ਹੈਗੀ ਆ, ਉਹਨਾਂ ਨੇ ਸਾਰਿਆਂ ਨੇ ਪੈਸਟੀਸਾਈਡ ਯੂਜ਼ ਕੀਤੀ ਆ। ਇੱਥੋਂ ਤੱਕ ਈਵਨ ਤੱਕ ਇਹਨੂੰ ਤੇਲਾ ਵੀ ਨਹੀਂ ਪਿਆ।
ਜੇ ਗੱਲ ਕਰੀਏ, ਜਿੱਦਾਂ ਤੁਸੀਂ ਗੱਲ ਕਰਦੇ ਹੋ ਕਿ ਅ, ਜਿੱਦਾਂ ਕੋਈ ਖਾਦ ਨ- ਦੂਜੀਆਂ ਕਣਕਾਂ ਨੂੰ ਪਾਉਂਦੇ ਆ ਹਨਾ, ਯੂਰੀਆ ਪਾਉਂਦੇ ਆ, ਸਪਰੇਆਂ ਹੁੰਦੀਆਂ, ਤੇ ਇਸ ਤੇ ਕਿਹੜੀ ਕਿਸ ਤਰ੍ਹਾਂ ਦੀ ਜਿਹੜੀ ਅ, ਅ, ਦਵਾਈਆਂ ਦੀ ਸ- ਵਰਤੋਂ ਕੀਤੀ ਜਾਂਦੀ ਹੈ?
ਇਹਦੇ ਉੱਪਰ ਜੀ ਕੋਈ ਅਸੀਂ ਦਵਾਈ ਯੂਜ਼ ਨਹੀਂ ਕੀਤੀ, ਇਹ ਅਸੀਂ ਨੈਚੁਰਲੀ ਬੀਜੀ ਆ। ਕੁਦਰਤੀ ਰੂਪ ਦੇ ਵਿੱਚ ਜਿੰਨੀ ਇਹ ਹੋਏਗੀ ਆ ਓਨੀ ਹੋਏਗੀ। ਇਹਦਾ ਸਿੱਟਾ ਵੀ ਦੂਜੀ ਦੇ ਨਾਲੋਂ ਥੋੜ੍ਹਾ ਡਿਫਰੈਂਟ ਆ, ਥੋੜ੍ਹਾ ਪਤਲਾ ਵਾ ਸਿੱਟਾ, ਪਰ ਦਾਣੇ ਉਸ ਕਣਕ ਦੇ ਨਾਲੋਂ ਇਸ ਕਣਕ ਦੇ ਵਿੱਚ ਦਾਣੇ ਜ਼ਿਆਦੇ ਆ। ਉਹਦੇ ਵਿੱਚ ਤੁਹਾਨੂੰ ਕੋਈ ਪੈਂਤੀ ਤੋਂ ਚਾਲੀ ਦਾਣੇ ਮਿਲਣਗੇ, ਇਹਦੇ ਵਿੱਚ ਤੁਹਾਨੂੰ ਸੱਠ ਤੋਂ ਪੈਂਹਠ ਤੋਂ ਸੱਤਰ ਤੱਕ ਵੀ ਦਾਣੇ ਹੈਗੇ ਕਈਆਂ ਸਿੱਟਿਆਂ ਦੇ ਵਿੱਚ। ਫਿਰ ਐਤਕੀ ਇਹ ਕੀ ਹੈ ਕਿ ਇਹਦੇ ਅਸੀਂ ਸੰਘਣੀ ਬੀਜ ਬੈਠੇ ਕਰਕੇ ਪਿਛਲੀ ਵਾਰ ਜਿਹੜਾ ਇਹ ਬੀਟਾ ਆਪਣਾ ਬੀਜ ਬੀਜਿਆ ਸੀ, ਉਹਦਾ ਇੱਕ ਬੂਟੇ ਦੇ ਨਾਲ ਸਾਨੂੰ ਪੈਂਹਠ ਤੋਂ ਸੱਤਰ ਜਿਹੜੀਆਂ ਹੈਗੀਆਂ ਨਾਲੀਆਂ ਉਹ ਸਾਨੂੰ ਮਿਲੀਆਂ। ਹਾਂਜੀ,
ਬਿਲਕੁਲ ਬਿਲਕੁਲ। ਅ, ਜੇ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਅ, ਜਿਹੜੀ ਕਿੰਨੇ ਕੁ ਕਿਸਾਨਾਂ ਨੇ ਜਿਹੜੀ ਇਸ ਫਸਲ ਦਾ ਅ, ਬਿਜਾਈ ਕੀਤੀ?
ਅਜੇ ਤੱਕ ਤੇ ਮੈਂ ਸ਼ਾ ਸ਼ਾਇਦ ਇੱਕ ਜਾਂ ਦੂਸਰੇ ਦੋ ਕਿਸਾਨਾਂ ਨੇ ਹੀ ਬੀਜੀ ਹੈ ਜੀ। ਇੱਕ ਸੰਗਰੂਰ ਤੋਂ ਜਾਂ ਸ਼ਾਇਦ ਮਾਨਸੇ ਤੋਂ, ਇੱਥੋਂ ਹੀ ਉਹਨਾਂ ਦੀ ਵੀਡੀਓ ਆਈ ਸੀ ਕਿ ਉਹ ਕਹਿ ਰਹੇ ਸੀ ਕਿ ਅਸੀਂ ਬੀਜੀ ਆ। ਅਤੇ ਮੈਨੂੰ ਵੀ ਮੰਨ ਲਓ ਕਿ ਤਿੰਨ ਸਾਲ ਇੱਕ ਤਿੰਨ ਸਾਲ ਤੋਂ ਬੀਜ ਰਹੇ, ਕਿਉਂਕਿ ਪਹਿਲੇ ਸਾਲ ਬੀਜ ਤਿਆਰ ਕੀਤਾ, ਥੋੜ੍ਹਾ ਐਤਕੀ ਕੀਤਾ, ਐਤਕੀ ਅਸੀਂ ਥੋੜ੍ਹੀ ਜਿਹੀ ਵੱਧ ਬੀਜੀ ਆ। ਅਗਲੀ ਵਾਰ ਨੂੰ ਅਸੀਂ ਜਿਹੜੀ ਹੈਗੀ ਪੰਜ ਛੇ ਏਕੜ ਬੀਜਾਂਗੇ ਜੀ।
ਬਿਲਕੁਲ। ਕੀ ਅੱਛਾ ਮੈਸੇਜ ਕੀ ਦੇਣਾ ਚਾਹੁੰਦੇ ਹੋ ਤੁਸੀਂ, ਜਿੱਦਾਂ ਮਤਲਬ ਕਣਕ ਤੁਸੀਂ ਬੀਜੀ ਹੈ ਤੇ ਇਹਦੇ ਲਾਭ ਵੀ ਉਹ ਦੂਜੀ ਕਣਕਾਂ ਨਾਲੋਂ ਕਹਿ ਸਕਦੇ ਹਾਂ ਵੀ ਦਵਾਈ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਇਹਨੂੰ ਦਵਾਈ ਵਾਂਗੂ ਹੀ ਯੂਜ਼ ਕੀਤਾ ਜਾਂਦਾ, ਤੇ ਨਾਲ ਦੀ ਨਾਲ ਦੂਜੀਆਂ ਕਣਕਾਂ ਜਿੱਦਾਂ ਬਿਮਾਰੀਆਂ ਲਾਉਂਦੀਆਂ ਫਸਲਾਂ, ਇਹ ਫਸਲ ਦੇ ਅ, ਜਿਹੜੇ ਲਾਭ ਵੀ ਮਿਲਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਮੈਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹਾਂ ਅਤੇ ਆਪਣੇ ਜਿਹੜੇ ਇਹਨੂੰ ਯੂਜ਼ ਕਰਦੇ ਆ ਉਹਨਾਂ ਨੂੰ ਕਰਨਾ ਕਿ ਇਹ ਘੱਟ ਦਵਾਈ ਜਿਹੜੀ ਹੈਗੀ ਆ ਉਹ ਪੈਸਟੀਸਾਈਡ ਘੱਟ ਵਰਤੋ, ਕਿਉਂਕਿ ਪੈਸਟੀਸਾਈਡ ਜਿਹੜਾ ਇੱਕ ਜ਼ਹਿਰ ਆ ਉਹ ਆਪਣੇ ਅੰਦਰ ਜਾ ਰਿਹਾ ਅਤੇ ਆਪਣੇ ਅੰਦਰ ਬਿਮਾਰੀਆਂ ਘਰ ਕਰ ਰਹੀਆਂ ਆ। ਆਹ ਹੁਣ ਬਗੈਰ ਪੈਸਟੀਸਾਈਡ ਤੋਂ ਤਿਆਰ ਕੀਤੀ ਹੋਈ ਆ, ਦੇਖੋ ਇਹਨੂੰ ਕੋਈ ਕ ਨਹੀਂ ਪਾਈ ਅਸੀਂ, ਸਾਡੇ ਲਾਗੇ ਹੀ ਆ ਸਾਰੀ, ਇਹਨੂੰ ਕੋਈ ਪਿਆ ਹੀ ਨਹੀਂ, ਕਿਉਂਕਿ ਇਹ ਖੁਦ ਦੇ ਇੱਥੋਂ ਦੀ ਆਪਣੀ ਹੋਮ ਬਰੀਡ ਹੈ। ਇਹ ਨੈਚੁਰਲ ਕੁਦਰਤੀ ਆਪਣੀ ਇਹ ਐਸ ਮਿੱਟੀ ਦੀ ਉਪਜ ਆ। ਭਾਰਤ ਦੀ ਜਿਹੜੀ ਮਿੱਟੀ ਆ ਉਹ ਹੈਗੀ ਆ ਇੱਕ ਸੌ ਪੱਚੀ ਕੁਇੰਟਲ ਦਾਣੇ ਤਿਆਰ ਕਰਦੀ ਆ ਇੱਕ ਏਕੜ ਇੱਕ ਸਾਲ ਦਾ।
ਤੇ ਬਾਹਰਲੀਆਂ ਜਿਹੜੀਆਂ ਹੈਗੀਆਂ ਵਾ ਕੰਟਰੀਆਂ, ਉਹਨਾਂ ਦਾ ਕਰਦੀ ਸਿਰਫ ਪੱਚੀ ਕੁਇੰਟਲ।
ਬਿਲਕੁਲ, ਜੇ ਗੱਲ ਕਰੀਏ ਅ, ਕਣਕ ਦੇ ਹਨਾ, ਉਸ ਕਣਕ ਦੀ ਗੱਲ ਕਰੀਏ ਤੇ ਇਸ ਕਣਕ ਦੀ ਗੱਲ ਕਰੀਏ, ਕੀ ਪ੍ਰਾਈਸ ਦਾ ਰੇਟ ਰਹਿੰਦਾ ਇਹਦਾ?
ਇਹ ਪ੍ਰਾਈਸ ਦਾ ਤੇ ਕਾਫੀ ਫਰਕ ਆ। ਉਹ ਜਿਵੇਂ ਹੈ ਇਸ ਟਾਈਮ ਉਹਦਾ ਹੈਗਾ ਬਾਈ ਸੌ ਪਚੱਤਰ ਰੁਪਏ ਹੈਗਾ ਆ, ਪਰ ਇਹਦੀ ਹਜੇ ਨਾ ਪ੍ਰੋਪਰ ਮਾਰਕੀਟਿੰਗ ਨਹੀਂ ਹੈਗੀ। ਉਹਦਾ ਇੰਟਰਨੈਟ ਦੇ ਉੱਪਰ ਇੱਕ ਦੂਜੇ ਦੇ ਕੋਲੋਂ ਜਿਹੜੀ ਹੈਗੀ ਆ ਉਹ ਸੇਲ ਹੋਈ ਜਾ ਰਹੀ ਆ। ਇਹਦੀ ਇੱਕ ਸੌ ਤੀਹ ਕੁ ਰੁਪਏ ਪਰ ਕਿਲੋ ਜਿਹੜਾ ਹੈਗਾ ਉਹ weight ਮਤਲਬ ਰੇਟ ਦੇ ਹਿਸਾਬ ਨਾਲ ਚੱਲਦਾ ਪਿਆ, ਮਤਲਬ ਸਾਢੇ ਕੁ ਤੇਰਾਂ ਹਜ਼ਾਰ ਰੁਪਈਆ ਕੁਇੰਟਲ, ਤੇਰਾਂ ਤੋਂ ਸਾਢੇ ਤੇਰਾਂ ਹਜ਼ਾਰ ਕੁਇੰਟਲ। ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਪਤਾ ਆ, ਉਹ ਇਹਦੇ ਹੋਰ ਵੀ ਪੈਸੇ ਭਰਦੇ ਆ। ਕਈ ਜਗ੍ਹਾ 'ਤੇ ਇਹ ਜਿਹੜੀ ਹੈਗੀ ਆ ਪੰਜ ਸੌ ਰੁਪਏ ਕਿਲੋ ਵੀ ਵਿਕ ਚੁੱਕੀ ਆ।
ਜੀ ਜੀ ਜੇ ਗੱਲ ਕਰੀਏ ਜਿਸ ਤਰ੍ਹਾਂ ਅ, ਲੋਕੀ ਦੂਜੀਆਂ ਫਸਲਾਂ ਜਿੱਦਾਂ ਕ- ਕਣਕ ਦੀ ਫਸਲ ਚੱਲ ਰਹੀ ਹੈ ਤੇ ਕੰਬਾਈਨ ਦੇ ਨਾਲ ਕਰ ਰਹੀ ਹੈ, ਇਹ ਹੱਥ ਨਾਲ ਹੀ ਕਟਾਈ ਕਿਉਂ ਕਰਾਈ ਜਾ ਰਹੀ ਹੈ?
ਵੀ ਹੱਥ ਨਾਲ ਇਹਦਾ ਵੀ ਕਟਾਈ ਦਾ ਇੱਕ ਹੁੰਦਾ ਆ ਜੀ, ਉਸ ਜਿਹੜਾ ਉਹ ਥੋੜ੍ਹੀ ਜ਼ਿਆਦਾ ਕਰਕੇ ਉਹਨੂੰ ਲੋਕ ਛੇਤੀ ਛੇਤੀ ਨਿਬੇੜਨ ਦਾ ਕਰਦੇ ਆ। ਇਹ ਜਿਹੜੀ ਹੈਗੀ ਆ ਹੜੰਬੇ ਦੇ ਨਾਲ ਅਸੀਂ ਕੱਢਾਂਗੇ। ਹੜੰਬੇ ਵਾਲੀ ਕਣਕ ਜਿਹੜੀ ਹੈਗੀ ਕੰਬਾਈਨ ਵਾਲੀ ਕਣਕ ਦੇ ਨਾਲੋਂ ਸੌ ਗੁਣਾ ਵਧੀਆ ਨਿਕਲਦੀ ਹੈ, ਕਿਉਂਕਿ ਇਹ 'ਚ ਘੱਟਾ ਨਹੀਂ ਆਉਂਦਾ। ਦੂਜੀ ਦੇ ਵਿੱਚ ਘੱਟਾ ਹੁੰਦਾ ਆ, ਉਹ ਘੱਟਾ ਵੀ ਆਪਣੇ ਅੰਦਰ ਜਾਂਦਾ, ਉਹ ਆਪਾਂ ਨੂੰ ਵੀ ਜਿਹੜਾ ਹੈਗਾ ਬਿਮਾਰ ਕਰਦਾ। ਹੜੰਬੇ ਵਾਲੀ ਕਣਕ ਦੂਜੀਆਂ ਕਣਕਾਂ ਦੇ ਨਾਲੋਂ ਸੱਤਰ ਤੋਂ ਅੱਸੀ ਪਰਸੈਂਟ ਵਧੀਆ ਹੁੰਦੀ ਹੈ, ਇਹ 'ਚ ਘੱਟਾ ਨਹੀਂ ਆਉਂਦਾ।
ਨਾਲੇ ਇੱਕ- ਇੱਕ ਗੱਲ ਕਰਦੇ ਪਏ ਸੀ, ਕਹਿੰਦੇ ਵੀ ਇਹ ਦੂਜੀ ਕਣਕ ਦੇ ਵਿੱਚ ਜਿਹੜਾ ਮੋਇਸਚਰ ਹੁੰਦਾ ਹਨਾ, ਤੇ ਇਹਦੇ ਵਿੱਚ ਮਤਲਬ ਵੀ ਕਿਤੇ ਦਾਣਾ ਜਿੱਦਾਂ ਹਨਾ ਉਹ ਖਾਂਦਿਆਂ ਸਾਰ ਕੜਕ ਕੜਕ ਕਰਦਾ ਹਨਾ।
ਹਾਂਜੀ। ਹਾਂਜੀ, ਚਲੋ ਮੋਇਸਚਰ ਤੇ ਚਲੋ ਗਿੱਲੀ ਆ ਗਈ ਉਦੋਂ ਹੋ ਜਾਣਾ। ਹੁਣ ਇਸ ਵਕਤ ਵੇਖੋ ਨਾਲ ਹੀ ਇਕੱਠੀ ਬੀਜੀ ਸੀ, ਦੂਜੀਆਂ ਕਣਕਾਂ 'ਚ ਮੋਇਸਚਰ ਹੈਗਾ, ਇਹਦੇ 'ਚ ਨਹੀਂ ਹੈਗਾ। ਇਹ ਮੋਇਸਚਰ ਵੀ ਛੇਤੀ ਉੱਡ ਜਾਂਦਾ ਇਹਦੇ ਵਿੱਚ, ਤੇ ਜਿੰਨਾ ਮੰਨ ਲਓ ਕਿ ਮੋਇਸਚਰ ਘੱਟ ਵਾਲੀ ਹੋਏਗੀ ਉਨੀ ਤੁਹਾਡੇ ਵਾਸਤੇ ਵਧੀਆ ਸਿਹਤ ਵਾਸਤੇ।
ਬਿਲਕੁਲ ਜੀ, ਇਹ ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਕਿਸੇ ਕਿਸਾਨ ਨੇ ਤੇ ਕਿਸ ਨੰਬਰ ਤੇ ਕਰ ਸਕਦਾ?
ਇਹ ਜੇਕਰ ਮੇਰੇ ਨਾਲ ਸੰਪਰਕ ਕਰਨ, ਮੇਰਾ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਦਸ ਜ਼ੀਰੋ ਪੰਜ ਡਬਲ ਜ਼ੀਰੋ ਅੱਠ, ਠੀਕ ਹੈ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਬਿਲਕੁਲ ਜੀ, ਇਹ ਸਨ ਗੁਰ- ਅ, ਗੁਰਦੇਵ ਸਿੰਘ ਲੋਹਾਰੀਆ, ਜਿਨ੍ਹਾਂ ਵੱਲੋਂ ਜਿਹੜੀ ਇਹ ਬਲੈਕ ਵੀਟ ਜਿਹੜੀ ਉਗਾਈ ਗਈ ਹੈ ਤੇ ਮੈਸੇਜ ਵੀ ਚੰਗਾ ਹੈ, ਫਸਲ ਵੀ ਬਹੁਤ ਵਧੀਆ ਹੈ, ਇਸ ਦੇ ਨਾਲ ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਸੋ ਮਾਝਾ ਟੀਵੀ ਦੇ ਲਈ ਕੈਮਰਾਮੈਨ ਹੈਪੀ ਸਭਰਾ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।